ਨਾਰੀਅਲ ਦੇ ਤੇਲ ਵਿੱਚ ਅਗਰ ਤੁਸੀਂ ਦੋ ਚੀਜ਼ਾਂ ਮਿਕਸ ਕਰਕੇ ਆਪਣੇ ਚਿਹਰੇ ਤੇ ਇਸ ਤਰੀਕੇ ਨਾਲ ਸਕਰਬ ਕਰਦੇ ਹੋ, ਫੇਸ਼ੀਅਲ ਕਰਦੇ ਹੋ, ਤਾਂ ਤੁਹਾਡੀ ਸਕਿਨ ਇੱਕਦਮ ਚਮਕਦਾਰ ਹੋ ਜਾਵੇਗੀ। ਅਗਰ ਤੁਹਾਡੇ ਟੈਨਿੰਗ ਬਹੁਤ ਪੁਰਾਣੀ ਜੰਮੀ ਹੋਈ ਹੈ, ਤੁਹਾਡਾ ਸਕਿਨ ਜਿਹੜੀ ਹੈ ਇੱਕਦਮ ਡਾਰਕ ਹੋ ਚੁੱਕੀ ਹੈ, ਤੁਹਾਡੀ ਸਕਿਨ ਤੇ ਨਿਖਾਰ ਨਹੀਂ ਹੈਗਾ, ਏਜ ਤੁਹਾਡੀ ਜਿਹੜੀ ਹੈ ਇੰਨੀ ਲੱਗ ਰਹੀ ਹੈ ਕਿ ਤੁਸੀਂ 30 ਸਾਲ ਦੇ ਲੱਗ ਤੁਹਾਨੂੰ ਤੁਸੀਂ 50 ਸਾਲ ਦੇ ਰਹੇ ਹੋ, ਤੇ ਇਸ ਫੇਸ ਪੈਕ ਨੂੰ ਲਗਾ ਕੇ ਤੁਹਾਡੀਆਂ ਝੁਰੜੀਆਂ ਵੀ ਠੀਕ ਹੋਣਗੀਆਂ, ਸਕਿਨ ਟਾਈਟ ਹੋਵੇਗੀ, ਰੰਗ ਵੀ ਗੋਰਾ ਹੋਵੇਗਾ, ਸਕਿਨ ਵਿੱਚ ਇੱਕ ਇੰਨਾ ਸੋਹਣਾ ਨਿਖਾਰ ਆਵੇਗਾ ਕਿ ਤੁਸੀਂ ਹੈਰਾਨ ਹੋ ਜਾਵੋਗੇ। ਪਹਿਲਾਂ ਤੇ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤੇ ਇੱਕ ਕਮੈਂਟ ਕਰਕੇ ਸੋਹਣਾ ਜਿਹਾ ਲਾਈਕ ਕਰ ਦੇਣਾ ਤੇ ਸ਼ੇਅਰ ਜ਼ਰੂਰ ਕਰ ਦੇਣਾ। ਵੀਡੀਓ ਪੂਰੀ ਦੇਖਣੀ ਹੈ। ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਮਿਕਸ ਕੀਤੀਆਂ ਨੇ? ਸਿਰਫ ਦੋ ਚੀਜ਼ਾਂ ਨੇ, ਆਮ ਸਾਡੇ ਘਰੇ ਪਈਆਂ ਹੁੰਦੀਆਂ ਸਾਡੇ ਕਿਚਨ ਵਿੱਚ, ਜਿਨ੍ਹਾਂ ਨੂੰ ਮਿਕਸ ਕਰਕੇ ਤੁਸੀਂ ਲਗਾ ਕੇ ਸਕਿਨ ਆਪਣੀ ਇੱਕਦਮ ਜਵਾਨ ਤੇ ਇੱਕਦਮ ਖੂਬਸੂਰਤ ਬਣਾ ਸਕਦੇ ਹੋ। ਚਲੋ ਜੀ, ਸ਼ੇਅਰ ਕਰਦੇ ਹਾਂ ਸਾਰਾ ਪ੍ਰੋਸੈਸ, ਪੂਰੀ ਵੀਡੀਓ ਦੇਖ ਲੈਣਾ। ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੀ ਸਕਿਨ ਨੂੰ ਇੰਨਾ ਨਿਖਾਰ ਦਿੰਦੀਆਂ ਨੇ? ਸਾਡੇ ਕਿਚਨ ਵਿੱਚ ਹੀ ਕੁਝ ਐਦਾਂ ਦੀ ਚੀਜ਼ਾਂ ਪਈਆਂ ਹੁੰਦੀਆਂ ਨੇ ਜਿਨ੍ਹਾਂ ਬਾਰੇ ਸਾਨੂੰ ਪਤਾ ਨਹੀਂ ਹੁੰਦਾ ਤੇ ਅਸੀਂ ਆਪਣੀ ਸਕਿਨ ਤੇ ਲਗਾ ਕੇ ਆਪਣੀ ਸਕਿਨ ਨੂੰ ਗੋਰਾ ਚਿੱਟਾ ਕਰ ਸਕਦੇ ਹਾਂ। ਚਲੋ ਜੀ, ਚੱਲਦੇ ਹਾਂ ਕਿਚਨ ਵਿੱਚ, ਦੇਖਦੇ ਹਾਂ ਕਿ ਰੈਮਡੀ ਕਿਸ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਹੈ। ਇਸ ਫੇਸ ਪੈਕ ਨੂੰ ਬਣਾਉਣ ਲਈ ਆਪਾਂ ਨੂੰ ਕੀ ਚਾਹੀਦਾ? ਓਟਸ ਚਾਹੀਦੇ ਨੇ, ਸਫੇਦ ਓਟਸ ਜਿਹੜੇ ਆਪਾਂ ਖਾਣ ਵਿੱਚ ਇਸਤੇਮਾਲ ਕਰਦੇ ਹਾਂ। ਇੱਕ ਚਮਚਾ ਇੱਥੇ ਲੈ ਲਿਆ ਓਟਸ ਤੇ ਇੱਕ ਚਮਚਾ ਇੱਥੇ ਲੈ ਲਿਆ ਬੇਸਣ, ਜਿਹੜਾ ਆਪਾਂ ਘਰੇ ਇਸਤੇਮਾਲ ਕਰਦੇ ਹਾਂ ਕੜ੍ਹੀ ਬਣਾਉਣ ਵਿੱਚ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਲੈਣਾ ਹੈ ਕੋਕੋਨਟ ਆਇਲ, ਅੱਧਾ ਕੁ ਚਮਚਾ। ਨਾਰੀਅਲ ਦੇ ਤੇਲ ਦੇ ਨਾਲ ਸਾਡੀ ਸਕਿਨ ਸੋਫਟ ਰਹਿੰਦੀ ਹੈ, ਵੇਸਣ ਨਾਲ ਸਾਡੀ ਸਕਿਨ 'ਚ ਨਿਖਾਰ ਆਉਂਦਾ ਹੈ। ਓਟਸ ਜਿਹੜੇ ਹੁੰਦੇ ਨੇ ਸਾਡੀ ਸਕਿਨ ਨੂੰ ਸਕਰਬ ਵੀ ਕਰਦੇ ਨੇ ਤੇ ਰੰਗ ਨੂੰ ਗੋਰਾ ਵੀ ਕਰਦੇ ਨੇ। ਤੇ ਇਹਦੇ ਵਿੱਚ ਪਾ ਲੈਣਾ ਤੁਸੀਂ ਗਰਮ ਪਾਣੀ, ਕਿਉਂਕਿ ਜਿਹੜੇ ਓਟਸ ਹੁੰਦੇ ਨੇ ਇਹਨਾਂ ਨੇ ਫੁੱਲਣਾ ਹੁੰਦਾ ਹੈ। ਸਾਬਤ ਲਏ ਨੇ ਮੈਂ, ਪੀਸੇ ਨਹੀਂ ਹੈਗੇ, ਇਸ ਕਰਕੇ ਇਹਦੇ ਵਿੱਚ ਗਰਮ ਪਾਣੀ ਪਾ ਲੈਣਾ ਹੈ। ਗਰਮ ਪਾਣੀ ਪਾ ਕੇ 2 ਕੁ ਮਿੰਟਾਂ ਨੂੰ ਰੱਖ ਦੇਣਾ, ਇਹਨਾਂ ਨੇ ਇੱਕਦਮ ਸੋਫਟ ਤੇ ਇੱਕਦਮ ਮੁਲਾਇਮ ਬਣ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਇਸ ਨੂੰ ਇਸਤੇਮਾਲ ਕਰ ਸਕਦੇ ਹੋ। ਬਹੁਤ ਵਧੀਆ ਇਹ ਵਾਲਾ ਫੇਸ ਪੈਕ ਹੈ। ਸਰਦੀਆਂ ਵਿੱਚ ਅਗਰ ਤੁਸੀਂ ਲਗਾਉਣਾ ਸ਼ੁਰੂ ਕਰ ਦਿੱਤਾ, ਤੁਹਾਡੀ ਸਕਿਨ ਇੱਕਦਮ ਗੋਰੀ ਚਿੱਟੀ ਤੇ ਇੱਕਦਮ ਸਫੇਦ ਹੋਣੀ ਸ਼ੁਰੂ ਹੋ ਜਾਣੀ ਹੈ। ਹਾਂਜੀ, ਤੁਸੀਂ ਦੇਖਿਆ ਹੈ, ਦੋ ਤਿੰਨ ਚੀਜ਼ਾਂ ਨੇ। ਓਟਸ ਜਿਹੜੇ ਹੁੰਦੇ ਨੇ ਸਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਕਰ ਦਿੰਦੇ ਨੇ, ਸਕਿਨ ਨੂੰ ਗੋਰਾ ਕਰ ਦਿੰਦੇ ਨੇ। ਓਟਸ ਜਿਹੜੇ ਹੁੰਦੇ ਨੇ ਸਕਿਨ ਵਾਸਤੇ ਬਹੁਤ ਵਧੀਆ ਹੁੰਦੇ ਨੇ, ਸਕਰਬ ਦਾ ਵੀ ਕੰਮ ਕਰਦੇ ਨੇ। ਸਕਿਨ ਤੇ ਅਗਰ ਜੰਮੀ ਹੋਈ ਟੈਨਿੰਗ ਹੈ ਨਾ, ਸਾਲਾਂ ਪੁਰਾਣੀਆਂ ਛਾਈਆਂ ਹੁੰਦੀਆਂ ਨੇ, ਉਹਨਾਂ ਨੂੰ ਠੀਕ ਕਰਦਾ ਹੈ। ਓਟਸ ਬਹੁਤ ਹੀ ਵਧੀਆ ਕੰਮ ਦੀ ਚੀਜ਼ ਹੁੰਦੀ ਹੈ। ਸਿਰਫ ਇੱਕ ਚਮਚਾ ਓਟਸ, ਗਰਮ ਪਾਣੀ ਦੇ ਵਿੱਚ ਤੁਸੀਂ ਨਾਰੀਅਲ ਐਡ ਕੀਤਾ, ਵੇਸਣ ਐਡ ਕੀਤਾ ਹੈ ਤੇ ਇਸ ਤਰੀਕੇ ਨਾਲ ਤੁਸੀਂ ਆਪਣੀ ਸਕਿਨ ਤੇ ਲਗਾ ਲੈਣਾ ਹੈ। ਬਹੁਤ ਹੀ ਪਿਆਰਾ ਇਹ ਵਾਲਾ ਫੇਸ ਪੈਕ ਬਣ ਕੇ ਰੈਡੀ ਹੋ ਜਾਂਦਾ ਹੈ। ਓਟਸ ਜਿਹੜੇ ਹੁੰਦੇ ਨੇ ਨਾ, ਸੌਫਟ ਹੋ ਜਾਂਦੇ ਨੇ ਤੇ ਸਾਡੀ ਸਕਿਨ ਤੇ ਬਹੁਤ ਹੀ ਪਿਆਰਾ ਜਿਹਾ ਗਲੋ ਲੈ ਕੇ ਆਉਂਦੇ ਨੇ। ਸਕਿਨ ਦੀ ਜਿਹੜੀ ਜੰਮੀ ਮੈਲ, ਜੰਮੀ ਟੈਨਿੰਗ ਹੁੰਦੀ ਨਾ ਪੁਰਾਣੀ ਤੋਂ ਪੁਰਾਣੀ, ਉਹਨੂੰ ਸਾਫ਼ ਕਰਦੇ ਨੇ। ਇਸ ਤਰੀਕੇ ਨਾਲ ਤੁਸੀਂ ਆਪਣੀ ਸਕਿਨ ਤੇ ਇਹਨੂੰ ਲਗਾਉਣਾ ਹੈ। ਨਾਈਟ ਨੂੰ ਲਗਾਓਗੇ ਤਾਂ ਸਭ ਤੋਂ ਵਧੀਆ ਹੈ। ਨਾਰੀਅਲ ਦਾ ਤੇਲ ਜਿਹੜਾ ਹੁੰਦਾ ਹੈ, ਉਹ ਸਾਡੀ ਸਕਿਨ ਨੂੰ ਸੌਫਟ ਕਰਦਾ ਹੈ। ਸਰਦੀਆਂ ਵਿੱਚ ਜਿਹੜਾ ਨਾਰੀਅਲ ਦਾ ਤੇਲ ਹੁੰਦਾ ਹੈ ਨਾ, ਸਕਿਨ ਦਾ ਰਾਜਾ ਹੁੰਦਾ ਹੈ। ਇਹ ਤੁਸੀਂ ਕਦੇ ਵੀ ਸਕਿਪ ਨਹੀਂ ਕਰਨਾ। ਮੈਂ ਹਰ ਜੋ ਵੀ ਮੈਂ ਫੇਸ ਪੈਕ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਉਹਦੇ ਵਿੱਚ ਨਾਰੀਅਲ ਦਾ ਤੇਲ ਮੈਂ ਜ਼ਰੂਰ ਐਡ ਕਰਦੀ ਹਾਂ।
ਕਿਉਂਕਿ ਜਿਹੜਾ ਨਾਰੀਅਲ ਦਾ ਤੇਲ ਹੁੰਦਾ, ਸਾਡੀ ਸਕਿਨ ਨੂੰ ਇੱਕਦਮ ਮੋਇਸਚਰਾਈਜ਼ਰ ਕਰ ਦਿੰਦਾ ਹੈ ਔਰ ਸਾਡੀ ਸਕਿਨ ਦੇ ਦਾਗ ਧੱਬੇ ਨੇ, ਉਹਨਾਂ ਨੂੰ ਫਿੱਕਾ ਪਾ ਦਿੰਦਾ ਹੈ। ਤੇ ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀ, ਤੁਹਾਨੂੰ ਘਰ ਸੋਪ ਬਾਰੇ ਦੱਸਿਆ ਸੀ, ਇੱਕ ਸਾਬਣ ਸੀਗੀ ਜਿਹਦੇ ਨਾਲ ਸਾਡੀ ਸਕਿਨ ਤੇ ਜਿਹੜੀ ਜੰਮੀ ਟੈਨਿੰਗ ਹੁੰਦੀ ਹੈ, ਸਾਡੀ ਸਕਿਨ ਦੇ ਦਾਗ ਧੱਬੇ ਹੁੰਦੇ ਨੇ, ਉਹ ਜਿਹੜੇ ਠੀਕ ਹੋ ਜਾਂਦੇ ਨੇ। ਕੱਲ੍ਹ ਵਾਲੀ ਵੀਡੀਓ ਜਿਹਨੇ ਨਹੀਂ ਦੇਖੀ ਤਾਂ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ, ਤੁਸੀਂ ਚੈੱਕ ਆਊਟ ਕਰ ਸਕਦੇ ਹੋ ਤੇ ਆਪਣੀ ਜਿਹੜੀ ਸਕਿਨ ਹੈ ਉਹਨੂੰ ਨਿਖਾਰ ਸਕਦੇ ਹੋ, ਅਗਰ ਤੁਸੀਂ ਸੌਖੇ ਤਰੀਕੇ ਨਾਲ ਨਿਖਾਰਨਾ ਚਾਹੁੰਦੇ ਹੋ ਉਸ ਸਾਬਣ ਦੇ ਨਾਲ। ਤੇ ਲਿੰਕ ਵੀ ਮੈਂ ਤੁਹਾਨੂੰ ਦੇ ਦੇਵਾਂਗੀ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ, ਠੀਕ ਹੈ। ਦੇਖੋ, ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਇੱਕ ਯੂਨੀਕ ਜਿਹਾ ਨਾ ਇੱਕ ਉਹ ਆ ਜਾਂਦਾ ਨਿਖਾਰ। ਤੇ ਤੁਸੀਂ 15 ਤੋਂ 20 ਮਿੰਟ ਇਸ ਨੂੰ ਲਗਾ ਕੇ ਰੱਖਣਾ। ਪਹਿਲਾਂ ਤਾਂ 10 ਮਿੰਟ ਤੁਸੀਂ ਮਸਾਜ ਕਰਨੀ ਹੈ ਵੀ ਜਿਹੜੀ ਡੈਡ ਸਕਿਨ ਹੁੰਦੀ ਹੈ ਸਾਡੀ ਰਿਮੂਵ ਹੋ ਜਾਵੇ। ਅਗਰ ਤੁਹਾਡੀ ਜਿਹੜੀ ਜੰਮੀ ਹੋਈ ਟੈਨਿੰਗ ਹੈ, ਉਹ ਜਿਹੜੀ ਹੈ ਬਹੁਤ ਹੀ ਪੁਰਾਣੇ ਤਰੀਕੇ ਜੰਮੀ ਹੋਈ ਹੈ ਤੇ ਉਤਰ ਨਹੀਂ ਰਹੀ, ਤੇ ਉਹ ਅਗਰ ਇਸ ਤਰੀਕੇ ਨਾਲ ਤੁਸੀਂ ਆਪਣੇ ਸਕਿਨ ਨੂੰ ਇੱਦਾਂ ਕਰਦੇ ਹੋ ਸਲੋਲੀ ਸਲੋਲੀ ਮਸਾਜ, ਤੇ ਉਹ ਤੁਹਾਡੀ ਟੈਨਿੰਗ ਜਿਹੜੀ ਹੈ ਨਾ ਰਿਮੂਵ ਹੋਣੀ ਸ਼ੁਰੂ ਹੋ ਜਾਣੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਦੀ ਟੈਨਿੰਗ ਨੂੰ ਖਤਮ ਕਰ ਸਕਦੇ ਹੋ। ਓਟਸ ਬਹੁਤ ਹੀ ਇੱਕ ਵਧੀਆ ਚੀਜ਼ ਹੁੰਦੀ ਹੈ ਖਾਣ ਨੂੰ ਵੀ ਔਰ ਸਕਿਨ ਤੇ ਲਗਾਉਣ ਨੂੰ ਵੀ। ਜਿਹੜੇ ਪਤਲਾ ਹੋਣਾ ਚਾਹੁੰਦੇ ਨੇ, ਜਿਹੜੇ ਮੋਟਾਪੇ ਤੋਂ ਪਰੇਸ਼ਾਨ ਨੇ, ਓਟਸ ਖਾਣਾ ਸ਼ੁਰੂ ਕਰ ਦੇਵੋ ਰੋਟੀ ਦੀ ਥਾਂ ਤੇ, ਤੇ ਤੁਹਾਡੀ ਜਿਹੜੀ ਟੰਮੀ ਵਧੀ ਹੋਈ ਹੈ ਉਹ ਵੀ ਤੁਹਾਡੀ ਪਤਲੀ ਹੋ ਜਾਵੇਗੀ ਔਰ ਸਕਿਨ ਤੇ ਨਿਖਾਰ ਵੀ ਆ ਜਾਵੇਗਾ। ਤਾਂ ਤੁਸੀਂ ਦੇਖ ਸਕਦੇ ਹੋ, ਮੈਂ ਹੁਣ ਇਹਨੂੰ ਮਸਾਜ ਕਰਕੇ 10 ਮਿੰਟ ਇਸ ਤਰ੍ਹਾਂ ਮੈਂ ਇਹਨੂੰ ਫੇਸ ਪੈਕ ਨੂੰ ਲਗਾ ਕੇ ਆਪਣੇ ਚਿਹਰੇ ਤੇ ਰੱਖਾਂਗੀ। ਮੋਟੀ ਮੋਟੀ ਪਰਤ ਮੈਂ ਲਗਾ ਲਵਾਂਗੀ ਇਸ ਤਰੀਕੇ ਨਾਲ, ਤੇ 10 ਮਿੰਟ ਮਸਾਜ ਕਰਕੇ 10 ਮਿੰਟ ਮੈਂ ਇਹਨੂੰ ਇੱਦਾਂ ਚਿਹਰੇ ਤੇ ਰੱਖਾਂਗੀ, ਫਿਰ ਉਹਨੂੰ ਉਤਾਰਨ ਵਾਸਤੇ ਤੇ ਫਿਰ ਇਹਦੀ ਮਸਾਜ ਕਰਕੇ ਤੇ ਇਹਨੂੰ ਮੈਂ ਹਲਕੇ ਹਲਕੇ ਹੱਥਾਂ ਨਾਲ ਉਤਾਰਾਂਗੀ ਤੇ ਬਹੁਤ ਹੀ ਪਿਆਰਾ ਜਿਹਾ ਨਿਖਾਰ ਆ ਜਾਂਦਾ। ਤੁਸੀਂ ਦੇਖਿਓ, ਹੁਣੇ ਹੀ ਤੁਸੀਂ ਦੇਖਿਓ ਰਿਜ਼ਲਟ। ਆਹ ਦੇਖੋ, ਆਹ ਦੇਖੋ, ਬਹੁਤ ਹੀ ਪਿਆਰੀ ਸਕਿਨ ਹੋ ਜਾਂਦੀ, ਬਹੁਤ ਹੀ ਵਧੀਆ ਜਿਹੀ ਸਕਿਨ ਹੋ ਜਾਂਦੀ ਹੈ। ਇੰਨਾ ਵਧੀਆ ਟੈਕਸਚਰ ਹੋ ਜਾਂਦਾ ਨਾ ਸਾਡੀ ਸਕਿਨ ਦਾ ਕਿ ਇੱਕ ਇੰਨਾ ਜ਼ਬਰਦਸਤ ਗਲੋ ਆ ਜਾਂਦਾ ਹੈ, ਠੀਕ ਹੈ। ਤੇ ਇਹ ਤੁਸੀਂ ਜ਼ਰੂਰ ਆਪਣੇ ਫੇਸ ਤੇ ਟਰਾਈ ਕਰਨਾ ਹੈ। ਔਰ ਜਿਹੜੀਆਂ ਮੇਰੀਆਂ ਭੈਣਾਂ ਗੋਰਾ ਚਿੱਟਾ ਹੋਣਾ ਚਾਹੁੰਦੀਆਂ ਨੇ, ਪਰੇਸ਼ਾਨ ਨੇ ਛਾਈਆਂ ਤੋਂ, ਦਾਗ ਧੱਬਿਆਂ ਤੋਂ, ਇਸ ਤਰੀਕੇ ਨਾਲ ਆਪਣੀ ਸਕਿਨ ਨੂੰ ਉਹ ਸਾਫ਼ ਕਰ ਸਕਦੀਆਂ ਨੇ। ਹੁਣ ਮੈਂ ਇਹਨੂੰ 10 ਮਿੰਟ ਲਗਾ ਕੇ ਰੱਖਾਂਗੀ, ਉਸ ਤੋਂ ਬਾਅਦ ਫੇਸ ਨੂੰ ਵਾਸ਼ ਕਰਾਂਗੀ ਤੇ ਉਸ ਤੋਂ ਬਾਅਦ ਆਪਾਂ ਕਿਹੜੀ ਚੀਜ਼ ਲਗਾਣੀ ਫੇਸ ਤੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ, ਪੂਰੀ ਵੀਡੀਓ ਦੇਖਿਓ ਜੀ। 10 ਮਿੰਟ ਰੱਖਣ ਤੋਂ ਬਾਅਦ ਫਿਰ ਮੈਂ ਮਸਾਜ ਕਰਕੇ ਆਪਣੇ ਫੇਸ ਨੂੰ ਸਿੰਪਲ ਪਾਣੀ ਦੇ ਨਾਲ ਵਾਸ਼ ਕਰ ਰਹੀ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਗਲੋ ਆ ਗਿਆ ਫੇਸ ਤੇ। ਕੋਈ ਸਾਬਣ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ, ਕੋਈ ਫੇਸ ਵਾਸ਼ ਲਗਾਉਣ ਦੀ ਨਹੀਂ ਜ਼ਰੂਰਤ ਪੈਂਦੀ। ਸਿੰਪਲ ਪਾਣੀ ਦੇ ਨਾਲ ਤੁਸੀਂ ਆਪਣੇ ਚਿਹਰੇ ਨੂੰ ਵਾਸ਼ ਕਰ ਲੈਣਾ ਹੈ। ਬਹੁਤ ਹੀ ਪਿਆਰਾ ਜਿਹਾ ਨਿਖਾਰ ਆ ਜਾਂਦਾ ਹੈ। ਜਿੰਨੀ ਵੀ ਜੰਮੀ ਕਾਲੀ ਪਰਤ ਹੁੰਦੀ ਹੈ, ਜਿੰਨੀ ਵੀ ਟੈਨਿੰਗ ਜੰਮੀ ਹੁੰਦੀ, ਸਾਰੀ ਰਿਮੂਵ ਹੋ ਜਾਂਦੀ ਹੈ। ਛਾਈਆਂ, ਦਾਗ ਧੱਬੇ ਬਿਲਕੁਲ ਇਹ ਵਾਲਾ ਫੇਸ ਪੈਕ ਠੀਕ ਕਰ ਦਿੰਦਾ ਹੈ। ਤੇ ਫੇਸ ਨੂੰ ਧੋਣ ਤੋਂ ਬਾਅਦ ਤੁਸੀਂ ਕੀ ਲਗਾ ਸਕਦੇ ਹੋ? ਇਹ ਹੈਗੀ ਹੈ ਫੋਕਸਟੈਲ ਦੀ ਸਨਸਕ੍ਰੀਮ, ਬਹੁਤ ਹੀ ਪਿਆਰੀ ਹੈ। ਜਿੱਦਾਂ ਕਿ ਜਿਹੜੀ ਆਪਾਂ ਧੁੱਪ 'ਚ, ਜਦੋਂ ਸਿਆਲਾਂ ਦੀ ਧੁੱਪ ਹੁੰਦੀ, ਸਾਨੂੰ ਬਹੁਤ ਵਧੀਆ ਲੱਗਦੀ ਹੈ, ਆਪਾਂ ਬੈਠ ਤੇ ਜਾਂਦੇ ਹਾਂ ਤੇ ਪਰ ਇਹ ਜਿਹੜੀ ਧੁੱਪ ਹੈ ਸਾਡੀ ਸਕਿਨ ਲਈ ਬਹੁਤ ਖਤਰਨਾਕ ਹੁੰਦੀ ਹੈ। ਤੇ ਤੁਸੀਂ ਜਦੋਂ ਵੀ ਕੰਮ ਕਾਰ ਕਰਨ ਲੱਗਦੇ ਹੋ ਨਾ ਬਾਹਰ, ਤੇ ਆਹ ਵਾਲੀ ਕੋਈ ਵੀ ਸਨਸਕਰੀਨ ਜਿਹੜੀ ਹੈ ਨਾ, ਮੈਂ ਤਾਂ ਫੋਕਸਟੈਲ ਦੀ ਲਗਾਉਂਦੀ ਹਾਂ, ਤੁਸੀਂ ਐਲੋਵੇਰਾ ਜੈਲ ਵੀ ਲਗਾ ਸਕਦੇ ਹੋ ਜਾਂ ਕੋਈ ਵੀ ਤੁਸੀਂ ਆਪਣੀ ਪਸੰਦੀਦਾ ਦੀ ਲਿਆ ਕੇ ਮਾਰਕੀਟ ਵਿੱਚ ਰੱਖ ਕੇ ਤੇ ਆਪਣਾ ਜਦੋਂ ਵੀ ਬਾਹਰ ਕੰਮਕਾਰ ਕਰਦੇ ਹੋ ਤੇ ਆਪਣੀ ਸਕਿਨ ਤੇ ਤੁਸੀਂ ਇਹ ਵਾਲੀ ਸਨਸਕਰੀਨ ਅਪਲਾਈ ਕਰ ਸਕਦੇ ਹੋ। ਇਹ ਫੋਕਸਟੈਲ ਦੀ ਸਨਸਕਰੀਨ ਬਹੁਤ ਪਿਆਰੀ, ਬਹੁਤ ਪਿਆਰਾ ਜਿਹਾ ਗਲੋ ਆ ਜਾਂਦਾ। ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਜਿਹਾ ਗਲੋ ਆ ਗਿਆ, ਬਹੁਤ ਹੀ ਪਿਆਰੀ ਹੁੰਦੀ ਹੈ। ਆਨਲਾਈਨ ਤੁਸੀਂ ਮੰਗਵਾ ਸਕਦੇ ਹੋ। ਆਨਲਾਈਨ ਮੈਂ ਮੰਗਵਾਈ ਸੀਗੀ, ਇਹਦੇ ਨਾਲ ਫੇਸ ਵਾਸ਼ ਵੀ ਸੀਗਾ, ਕਰੀਮ ਸੀਗੀ ਔਰ ਇੱਕ ਸੀਰਮ ਸੀਗਾ ਫੋਕਸਟੈਲ ਦਾ। ਬਹੁਤ ਹੀ ਪਿਆਰਾ ਕੰਬੋ ਪੈਕ ਆ ਜਾਂਦਾ ਹੈ ਜਿਹੜਾ ਤੁਹਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਗੋਰਾ ਚਿੱਟਾ ਕਰਕੇ ਰੱਖਦਾ ਹੈ। ਤੇ ਇਹ ਵਾਲੀ ਫੋਕਸਟੈਲ ਦੀ ਜਿਹੜੀ ਸਨਸਕਰੀਨ ਹੈ, ਮੈਨੂੰ ਬਹੁਤ ਪਿਆਰੀ ਲੱਗਦੀ ਹੈ ਕਿਉਂਕਿ ਸਕਿਨ ਦੇ ਅੰਦਰ ਤੱਕ ਸਮਾ ਜਾਂਦੀ ਹੈ, ਸਕਿਨ ਨੂੰ ਬਹੁਤ ਬ੍ਰਾਈਟ ਜਿਹਾ ਗਲੋ ਦਿੰਦੀ ਹੈ ਤੇ ਬਹੁਤ ਹੀ ਪਿਆਰੀ ਜਿਹੀ ਸਕਿਨ ਹੋ ਜਾਂਦੀ ਹੈ। ਤੇ ਇਹ ਵਾਲੀ ਕਰੀਮ ਤੁਸੀਂ ਲਗਾ ਕੇ ਆਪਣੀ ਸਕਿਨ ਨੂੰ ਇਸ ਤਰੀਕੇ ਨਾਲ ਮੋਇਸਚਰਾਈਜ਼ਰ ਕਰ ਸਕਦੇ ਹੋ। ਬਹੁਤ ਹੀ ਪਿਆਰੀ, ਗਰਮੀਆਂ 'ਚ ਵੀ ਲਗਾ ਸਕਦੇ ਹੋ, ਸਰਦੀਆਂ 'ਚ ਵੀ ਲਗਾ ਸਕਦੇ ਹੋ। 2 ਇਨ 1 ਫਾਇਦੇ ਨੇ ਇਹਦੇ, ਬਹੁਤ ਹੀ ਪਿਆਰਾ ਜਿਹਾ ਗਲੋ ਆ ਜਾਂਦਾ ਹੈ। ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਯੂਜ਼ਫੁਲ ਲੱਗੀ ਹੋਵੇ, ਥੋੜੀ ਜਿਹੀ ਵੀ ਚੰਗੀ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰ ਦੇਣਾ। ਇਸ ਤਰੀਕੇ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਨੂੰ ਜ਼ਰੂਰ ਪ੍ਰੈਸ ਕਰਨਾ ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ। ਔਰ ਮੇਰੀਆਂ ਭੈਣਾਂ ਦੇ ਬਹੁਤ ਸਾਰੇ ਨਾਮ ਆਏ ਹੋਏ ਨੇ ਕਮੈਂਟਾਂ ਰਾਹੀਂ, ਕੱਲ ਨੂੰ ਮੈਂ ਮੇਰੀਆਂ ਭੈਣਾਂ ਦੇ ਨਾਮ ਜ਼ਰੂਰ ਬੋਲਾਂਗੀ ਨੈਕਸਟ ਵੀਡੀਓ 'ਚ। ਐਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਣਾ। ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। Bye bye.